ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਉਂਦਾ ਹੈ ਕਿ ਅਸੀਂ ਸੁੱਖ ਬਿਲਾਸ ਨੂੰ, ਜਿਹੜਾ ਬਾਦਲਾਂ ਦਾ ਸੁੱਖ ਬਿਲਾਸ ਖੋਲ੍ਹਿਆ ਹੋਇਆ ਹੈ, ਵੀ ਉਹਨੂੰ ਅਸੀਂ ਸਕੂਲ ਬਣਾਵਾਂਗੇ। ਬਹੁਤ ਵਧੀਆ ਗੱਲ ਹੈ, ਅਸੀਂ ਵੀ ਸਹਿਮਤ ਹਾਂ ਇਸ ਗੱਲ ਨਾਲ ਵੀ ਸਕੂਲ ਬਣਨਾ ਚਾਹੀਦਾ। ਪਰ ਜਿਹੜੇ ਉਹਦੇ 'ਚ ਟੀਚਰ ਰੱਖਣੇ ਨੇ, ਸਟਾਫ ਰੱਖਣਾ ਗਾ, ਮੈਨੂੰ ਐਂ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਜਿਹੜੇ ਟੈਂਕੀਆਂ ਤੇ ਚੜੇ ਹੋਏ ਨੇ ਸੰਗਰੂਰ, ਵੀ ਉਹਨਾਂ ਨੂੰ ਉੱਥੇ ਸਟਾਫ ਦੇ ਵਜੋਂ ਰੱਖਣਗੇ, ਉਹਨਾਂ ਨੂੰ ਉੱਥੇ ਟੀਚਰ ਰੱਖਣਗੇ। ਮੁੱਖ ਮੰਤਰੀ ਸਾਹਿਬ, ਥੋੜੇ ਜਿਹੇ ਗੱਪ ਮਾਰਨ ਲੱਗੇ ਤਾਂ ਸੋਚ ਲਿਆ ਕਰੋ, ਐਡੇ ਵੱਡੇ ਗੱਪ। ਪਹਿਲਾਂ ਤੁਸੀਂ ਜਿਹੜੀਆਂ ਰਾਜਾ ਵੜਿੰਗ ਨੇ ਬਾਡੀਆਂ ਲਵਾਈਆਂ ਸੀ ਰਾਜਸਥਾਨ ਚੋਂ, ਉਹਦੇ ਕਾਗਜ਼, ਉਹਨਾਂ ਦੀ ਫਾਈਲ ਜਿਹੜੀ ਤੁਹਾਡੇ ਹੱਥ ਲੱਗੀ ਸੀ, ਉਹਨਾਂ ਤੇ ਕਾਰਵਾਈ ਹੋ ਗਈ? ਨਹੀਂ ਹੋਈ। ਫਿਰ ਉਸ ਤੋਂ ਬਾਅਦ ਜਦੋਂ ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਜਿਹੜੀ ਬੇਅਦਬੀ ਹੋਈ ਹੈ, ਬੇਅਦਬੀ ਦੇ ਵਿੱਚ ਜਿਹੜੇ ਦੋ ਨੌਜਵਾਨ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਏ ਹੈ, ਤੁਸੀਂ ਕਹਿੰਦੇ ਸੀ ਕਿ ਉਹਨਾਂ ਦੇ ਕਾਤਲਾਂ ਦੀ ਪੈੜ ਆ ਜਿਹੜੀ ਉਹ ਬਾਦਲ ਪਿੰਡ ਜਾਂਦੀ ਹੈ। ਕੀ ਉਹ ਬਾਦਲਾਂ ਤੇ ਕਾਰਵਾਈ ਹੋਈ? ਫਿਰ ਤੁਸੀਂ ਕਹਿੰਦੇ ਸੀ ਚਿੱਟਾ ਗਾ ਜਿਹੜਾ, ਚਿੱਟਾ ਮਜੀਠੀਆ ਵਿਕਾਉਂਦਾ ਗਾ, ਕੀ ਮਜੀਠੀਏ ਦੇ ਕਾਰਵਾਈ ਹੋਈ? ਕਾਰਵਾਈ ਤਾਂ ਕੀ ਕਰਨੀ ਸੀ, ਤੁਹਾਡਾ ਜਿਹੜਾ ਅਰਵਿੰਦ ਕੇਜਰੀਵਾਲ ਹੈ, ਕਨਵੀਨਰ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਮਾਫੀ ਮੰਗੀ ਸੀ ਮਜੀਠੀਏ ਤੋਂ। ਕੋਈ ਫਾਇਦਾ ਇਹਨਾਂ ਗੱਲਾਂ ਦਾ? ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੇ ਟੈਂਕੀਆਂ ਤੇ ਚੜੇ ਬੈਠੇ ਨੇ ਮੁਲਾਜ਼ਮ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਨੌਕਰੀਆਂ ਮੰਗ ਰਹੇ ਨੇ, ਉਹਨਾਂ ਤੇ ਕਾਰਵਾਈ ਕਰੋ। ਸੁੱਖ ਬਿਲਾਸ ਦੀ ਤੁਸੀਂ ਗੱਲ ਕਰਦੇ ਹੋ, ਸੁੱਖ ਬਿਲਾਸ ਦੀ ਤਾਂ ਇੱਕ ਇੱਟ ਵੀ ਨਹੀਂ ਹਿਲਾ ਸਕਦੇ ਤੁਸੀਂ। ਜਿਨ੍ਹਾਂ ਤੇ ਕਾਰਵਾਈ ਕਰਨੀ ਸੀ ਉਹਨਾਂ ਤੇ ਕਾਰਵਾਈ ਕਰੋ। ਜਿਹੜੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਉਹਨਾਂ ਤੇ ਕਾਰਵਾਈਆਂ ਕਰੋ। ਫੋਕੀਆਂ ਹਵਾ ਦੇ ਵਿੱਚ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਲੋਕ ਸਮਝਦੇ ਨੇ। ਸੁਖਬੀਰ ਬਾਦਲ ਨੇ ਤਾਂ ਜਿਹੜੀ ਗੱਲ ਕਹੀ ਸੀ ਕਿ ਅਸੀਂ ਪਾਣੀ 'ਚ ਬੱਸਾਂ ਚਲਾਵਾਂਗੇ, ਤਾਂ ਬੱਸਾਂ ਚਲਾਤੀਆਂ ਸੀ, ਚਾਹੇ 5 ਦਿਨ ਚੱਲੀਆਂ, ਚਾਹੇ 10 ਦਿਨ ਚੱਲੀਆਂ। ਪਰ ਤੁਸੀਂ ਜਿਹੜੀਆਂ ਗੱਲਾਂ ਕਹਿ ਰਹੇ ਹੋ, ਜਿਹੜੀਆਂ ਜਾਂ ਪਹਿਲਾਂ ਕਹੀਆਂ ਸੀ, ਵੋਟਾਂ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ ਸੀ, ਤੁਹਾਡੇ ਤੋਂ ਉਹਨਾਂ ਗੱਲਾਂ ਤੇ ਖਰਾ ਨਹੀਂ ਉਤਰਿਆ ਗਿਆ। ਤੁਸੀਂ ਦੇਖੋ, ਜਿਹੜੀਆਂ ਨਸ਼ੇ ਦੀਆਂ ਕਮੇਟੀਆਂ ਬਣੀਆਂ, ਨਸ਼ਾ ਤਾਂ ਕੀ ਬੰਦ ਹੋਣਾ ਸੀ, ਨਸ਼ੇ ਕਮੇਟੀ ਵਾਲਿਆਂ ਦੇ ਪਰਚੇ ਹੋਏ। ਤੁਸੀਂ ਕਹਿੰਦੇ ਸੀ ਮੁਰਗੀਆਂ ਦੇ ਪੈਸੇ ਦਵਾਂਗੇ, ਮੁਰਗੀ ਮਰ ਜੂ ਉਹਦੇ ਵੀ ਪੈਸੇ ਦਵਾਂਗੇ। ਹੜ੍ਹਾਂ ਦੀ ਮਾਰ ਹੇਠ ਇੰਨਾ ਨੁਕਸਾਨ ਹੋਇਆ ਲੋਕਾਂ ਦਾ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਗੜੇਮਾਰੀ ਨਾਲ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਰਹੀ ਗੱਲ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਤੁਸੀਂ ਕਹਿੰਦੇ ਸੀ ਬੁੜੀਆਂ ਨੂੰ ਖਾਤਿਆਂ 'ਚ ਪਾਵਾਂਗੇ, ਉਹ ਸੋਤੋਂ ਨਹੀਂ ਪਿਆ। ਲੋਕ ਸੁਪਨੇ ਦੇਖਣ ਲੱਗ ਗਏ। ਹੁਣੀ ਜਿਹੜਾ ਤੁਸੀਂ ਕਿਹਾ ਵੀ ਸਕੂਲ ਬਣਾਵਾਂਗੇ ਸੁੱਖ ਬਿਲਾਸ ਨੂੰ, ਪਿੰਡਾਂ ਦੇ ਵਿੱਚ ਜਿਹੜੇ ਤੁਹਾਡੇ ਭਗਤ ਆ ਉਹ ਕਹਿਣ ਲੱਗ ਗਏ ਕਿ ਅਸੀਂ ਤਾਂ ਬੱਚੇ ਉੱਥੇ ਪੜ੍ਹਨ ਲਾਵਾਂਗੇ। ਤੁਸੀਂ ਕਹਿੰਦੇ ਸੀ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਵਾਂਗੇ, ਉਹਨਾਂ ਨੂੰ ਕਿੰਨੀ ਕੁ ਨੱਥ ਪੈ ਗਈ? ਦੱਸੋ, ਉਹਨਾਂ ਚੋਂ ਕਿੰਨੀ ਕੁ ਨੱਥ ਪਈ ਆ? ਤੁਹਾਡੇ ਸਾਰੇ ਜਿੰਨੇ ਵੀ ਦੇਖ ਰਹੇ ਹੋ ਵੀਡੀਓ, ਤੁਹਾਡੇ ਸਭ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ। ਦੱਸੋ ਕਿੰਨਾ ਕੁ ਫਰਕ ਪੈ ਗਿਆ, ਕਿੰਨੀਆਂ ਕੁ ਫੀਸਾਂ ਘਟ ਗਈਆਂ? ਜਾਂ ਸੁੱਖ ਬਿਲਾਸ ਖੋਲ੍ਹਣ ਦੇ ਨਾਲ ਕੀ ਸਕੂਲਾਂ ਦੇ ਵਿੱਚ ਕੀ ਪੰਜਾਬ ਨੂੰ ਕੀ ਫਾਇਦਾ ਹੋ ਜਾਊਗਾ?
ਕੀ ਪੰਜਾਬ ਨੂੰ ਫਾਇਦਾ ਹੋਊਗਾ ਸੁੱਖ ਬਿਲਾਸ ਦਾ ਸਕੂਲ ਖੋਲ੍ਹਣ ਤੇ? ਫਿਰ ਤੁਸੀਂ ਕਹਿੰਦੇ ਸੀ ਔਰਬਿਟ ਬੱਸਾਂ ਬੰਦ ਕਰਾਂਗੇ। ਅਸੀਂ ਵੀ ਚਾਹੁੰਦੇ ਹਾਂ ਵੀ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਕੱਲਾ ਗੱਲਾਂ ਨਾਲ ਕੁਝ ਨਹੀਂ ਹੋਣਾ ਮਾਨ ਸਾਹਿਬ। ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀ ਕਿ ਕੈਪਟਨਾਂ ਨੂੰ, ਬਾਦਲਾਂ ਨੂੰ ਜਹਾਜ਼ਾਂ 'ਚੋਂ ਥੱਲੇ ਲਾਹੋ, ਪਰ ਉਹ ਤਾਂ ਜਹਾਜ਼ਾਂ 'ਚੋਂ ਥੱਲੇ ਲਾਹ ਤੇ ਲੋਕਾਂ ਨੇ, ਤੁਸੀਂ ਚੜ੍ਹ ਗਏ। ਫਰਕ ਸਿਰਫ ਇਹੀ ਹੋਇਆ, ਜਹਾਜ਼ ਉਹੀ ਹੈ, ਲੋਕ ਉਹੀ ਨੇ, ਪੰਜਾਬ ਉਹੀ ਹੈ। ਫਰਕ ਇੰਨਾ ਹੋਇਆ ਕਿ ਜਹਾਜ਼ਾਂ 'ਚ ਬੈਠਣ ਵਾਲੇ ਬਦਲੇ ਨੇ ਇਕੱਲੇ, ਹਾਲਾਤ ਨਹੀਂ ਬਦਲੇ ਪੰਜਾਬ ਦੇ। ਫਿਰ ਤੁਸੀਂ ਗੱਲ ਕਰਦੇ ਸੀ, ਤੁਸੀਂ ਸੈਲੋ ਖੋਲ੍ਹਣ ਦੀ ਤਿਆਰੀ 'ਚ ਸੀ, ਤੁਸੀਂ ਯੂ ਟਰਨ ਲਿਆ। ਹੁਣ ਤੁਸੀਂ ਮੰਡੀਆਂ ਨੂੰ, ਜਿਹੜੀਆਂ ਮੰਡੀਆਂ ਨੇ, ਮੰਡੀਆਂ ਨੂੰ ਸੈਲੋ ਦਾ ਰੂਪ ਦੇਣਾ ਸੀ, ਉਹ ਤੋਂ ਤੁਸੀਂ ਯੂ ਟਰਨ ਲਿਆ। ਜਿਹੜੀ ਜਗਾੜੂ ਰੇਹੜੀਆਂ ਸੀ, ਉਹ ਫੈਸਲੇ ਤੋਂ ਤੁਸੀਂ ਯੂ ਟਰਨ ਲਿਆ। ਦੱਸੋ ਤਾਂ ਸਹੀ ਤੁਸੀਂ ਕਿਹੜਾ ਫੈਸਲਾ ਤੁਹਾਡਾ ਸਿਰੇ ਚੜ੍ਹਿਆ? ਤੁਹਾਨੂੰ ਦੋ ਹੀ ਗੱਲਾਂ ਆਉਂਦੀਆਂ ਨੇ। ਪਹਿਲਾਂ ਤੁਹਾਡੇ ਕੋਲੇ ਸੱਤਾ 'ਚ ਆਉਣ ਤੋਂ ਪਹਿਲਾਂ ਤੁਹਾਡੇ ਕੋਲੇ ਗੱਲਾਂ ਸੀਗੀਆਂ ਕਿ ਨਸ਼ਾ ਤੇ ਬੇਅਦਬੀ, ਜਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਏ ਸੀ ਉਹਨਾਂ ਨੂੰ ਇਨਸਾਫ ਦਿਵਾਉਣ ਦੀਆਂ ਗੱਲਾਂ ਕਰਦੇ ਸੀ। ਹੁਣ ਤੁਹਾਡਾ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਉਹ ਵੀ ਕਹਿ ਰਿਹਾ ਹੈ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਤੁਹਾਡੇ ਕਿਉਂ ਨਹੀਂ ਧਿਆਨ ਚ ਆ ਰਹੀਆਂ ਗੱਲਾਂ ਇਹ? ਕੀ ਤੁਹਾਨੂੰ ਪੰਜਾਬ ਦੇ ਜਿਹੜੇ ਨੌਜਵਾਨ ਪੁੱਤ ਜਿਹੜੇ ਨਸ਼ੇ ਨਾਲ ਮਰ ਰਹੇ ਨੇ, ਕੀ ਤੁਹਾਨੂੰ ਦਿਸ ਨਹੀਂ ਰਹੇ ਉਹ? ਜਾਂ ਜਿਹੜੇ ਧੀਆਂ ਪੁੱਤ ਟੈਂਕੀਆਂ ਤੇ ਚੜ੍ਹੇ ਬੈਠੇ ਨੇ ਸੰਗਰੂਰ, ਕੀ ਤੁਹਾਨੂੰ ਉਹ ਨਹੀਂ ਦੀਂਹਦੇ? ਤੁਹਾਨੂੰ ਸੁੱਖ ਬਿਲਾਸ ਤਾਂ ਦਿਸ ਰਿਹਾ ਹੈਗਾ, ਤੁਹਾਨੂੰ ਨੇੜੇ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ ਟੈਂਕੀਆਂ ਤੇ ਚੜ੍ਹੇ, ਵਾਟਰ ਵਰਕਸ ਦੀਆਂ ਟੈਂਕੀਆਂ ਤੇ ਚੜ੍ਹੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ, ਤੁਹਾਨੂੰ ਉਹ ਨਹੀਂ ਦਿਸ ਰਹੇ। ਕੀ ਗੱਲ, ਉਹ ਕਿਸੇ ਦੇ ਧੀਆਂ ਪੁੱਤ ਨਹੀਂ? ਮਾੜਾ ਜਿਹਾ ਅਕਲ ਨੂੰ ਹੱਥ ਮਾਰੋ। ਵੇਲਾ ਗਾ ਤੁਹਾਡੇ ਕੋਲੇ, 2.5-3 ਸਾਲ ਪਏ ਨੇ ਤੁਹਾਡੇ ਕੋਲੇ। ਕੱਲਾ ਗੱਪ ਮਾਰ ਕੇ, ਵੋਟਾਂ ਬਟੋਰ ਕੇ ਮੁੜ ਕੇ ਲੋਕਾਂ ਦੀ ਤੁਸੀਂ ਬਾਤ ਨਹੀਂ ਪੁੱਛਦੇ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ ਵੀ ਜਿਹੜੇ ਵੀ ਤੁਹਾਡੇ ਜਿਹੜੇ ਇਹ ਫੈਸਲੇ ਨੇ ਜਾਂ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਉਹਨਾਂ ਤੇ ਅਮਲੀ ਰੂਪ ਕਰੋ, ਅਮਲੀ ਰੂਪ ਦੇ ਵਿੱਚ ਲਿਆਓ ਉਹਨਾਂ ਨੂੰ। ਕੱਲੇ ਗੱਲਾਂ ਨਾਲ ਕੁਛ ਨਹੀਂ ਬਣਨਾ। ਲੋਕ ਤੁਹਾਡੀਆਂ ਗੱਲਾਂ ਤੇ ਮਜ਼ਾਕ ਸਮਝਣ ਲੱਗ ਗਏ। ਜਿਵੇਂ ਤੁਹਾਡੀਆਂ ਪਹਿਲਾਂ ਕੈਸਟਾਂ ਸੁਣਦੇ ਸੀ ਨਾ ਵੀ ਹਾਸੇ ਵਾਲੀਆਂ ਕੈਸਟਾਂ ਨੇ, ਉਵੇਂ ਹੀ ਹੁਣ ਲੋਕ ਹੁਣ ਵੀ ਤੁਹਾਨੂੰ ਉਵੇਂ ਹੀ ਸਮਝਣ ਲੱਗ ਗਏ ਵੀ ਇਹ ਤਾਂ ਇੱਕ ਤਰ੍ਹਾਂ ਦਾ ਚਲੋ ਮਜ਼ਾਕ ਹੀ ਆ, ਕੁਛ ਵੀ ਕਹਿ ਜਾਂਦੇ ਨੇ, ਕੋਈ ਗੱਲ ਨਹੀਂ। ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਵਾਟਰ ਵਰਕਸ ਦੀਆਂ ਟੈਂਕੀਆਂ ਤੇ ਬੈਠੇ ਨੇ ਨੌਜਵਾਨ ਧੀਆਂ ਪੁੱਤ, ਉਹਨਾਂ ਨੂੰ ਜਾ ਕੇ ਲਾਹੋ, ਉਹਨਾਂ ਦੀ ਬਾਤ ਸੁਣੋ, ਕੀ ਆ ਉਹਨਾਂ ਦੀਆਂ ਮੰਗਾਂ ਕੀ ਨੇ। ਸੁੱਖ ਬਿਲਾਸ ਤੋਂ ਆਪਾਂ ਕੀ ਲੈਣਾ? ਠੀਕ ਹੈ, ਜੇ ਕਰਨੀ ਆ ਕਾਰਵਾਈ, ਕਹਿੰਦੇ ਹੁੰਦੇ ਆ ਜਿਹੜੇ ਗੱਜਦੇ ਨੇ ਉਹ ਵਰ੍ਹਦੇ ਨਹੀਂ। ਜੇ ਉਹਨਾਂ ਤੇ ਕਾਰਵਾਈ ਕਰਨੀ ਹੈ, ਜਿੱਦੇ ਤੁਸੀਂ ਕਾਰਵਾਈ ਕਰੀ ਲੋਕਾਂ ਨੂੰ ਆਪੇ ਹੀ ਪਤਾ ਲੱਗ ਜੂਗਾ। ਪਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਬੇਸ਼ੱਕ ਮੇਰੀ ਵੀਡੀਓ ਡਾਊਨਲੋਡ ਕਰਕੇ ਰੱਖ ਲਿਓ, ਸੁੱਖ ਬਿਲਾਸ ਤੇ ਕਾਰਵਾਈ ਨਾ ਅੱਜ ਹੋਵੇ ਨਾ ਕੱਲ੍ਹ ਹੋਵੇ।
ਕਿਉਂਕਿ ਕੈਪਟਨ ਵੀ ਪਹਿਲਾਂ ਇੱਥੇ ਸਹੁੰ ਖਾ ਕੇ ਗਿਆ ਸੀ ਮਹਾਰਾਜ ਦੀ ਧਰਤੀ ਤੇ, ਤਲਵੰਡੀ ਸਾਬੋ ਕੰਨੀ ਹੱਥ ਕਰੇ ਸੀ ਕਿ ਮੈਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਨੌਜਵਾਨ ਸ਼ਹੀਦ ਆ ਜਾਂ ਬੇਅਦਬੀਆਂ ਹੋਈਆਂ, ਮੈਂ ਉਹਨਾਂ ਨੂੰ ਇਨਸਾਫ ਦਿਵਾਊਂਗਾ। ਪਰ ਨਹੀਂ, ਕਿਸੇ ਨੇ ਕੋਈ ਇਨਸਾਫ ਨਹੀਂ ਦਿਵਾਉਣਾ। ਤੁਹਾਡੇ ਰਾਜਨੀਤਿਕ ਮੁੱਦੇ ਨੇ। ਤੁਸੀਂ ਅੱਜ ਜਿਹੜੇ ਸਟੇਜਾਂ ਤੇ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਨਸ਼ਾ ਬੰਦ ਕਰਾਂਗੇ? ਪਹਿਲਾਂ ਤੁਸੀਂ ਬੜੀਆਂ ਗੱਲਾਂ ਕਰਦੇ ਸੀ ਕਿ ਨਸ਼ਾ ਬੰਦ ਕਰਾਂਗੇ, ਅੱਜ ਕਿਉਂ ਨਹੀਂ ਗੱਲਾਂ ਕਰਦੇ ਵੀ ਨਸ਼ਾ ਬੰਦ ਕਰਾਂਗੇ? ਅੱਜ ਕਿਉਂ ਨਹੀਂ ਗੱਲਾਂ ਕਰਦੇ ਹੋ ਵੀ ਅਸੀਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਏ ਨੇ ਨੌਜਵਾਨ, ਉਹਨਾਂ ਨੂੰ ਇਨਸਾਫ ਦਿਵਾਵਾਂਗੇ? ਅੱਜ ਤੁਹਾਡੇ ਉਹ ਮੁੱਦੇ ਕਿੱਥੇ ਗਏ? ਅੱਜ ਉਹ ਪਾਣੀਆਂ ਦਾ ਮੁੱਦਾ ਕਿੱਥੇ ਗਿਆ? ਤੁਹਾਡੇ ਜਿਹੜੇ ਨਕਲੀ ਤੁਸੀਂ ਉਹ ਰਿਪੋਰਟਾਂ ਤਿਆਰ ਕਰਵਾ ਰਹੇ ਹੋ ਕਿ ਪਾਣੀ ਪੰਜਾਬ ਕੋਲੇ ਵਾਧੂ ਹੈ, ਕਿਉਂ ਤੁਸੀਂ ਡੁਪਲੀਕੇਟ ਰਿਪੋਰਟਾਂ ਤਿਆਰ ਕਰਾ ਕੇ ਤੁਸੀਂ ਲੋਕਾਂ ਨੂੰ ਇਹ ਦਿਖਾ ਰਹੇ ਹੋ ਕਿ ਪਾਣੀ ਪੰਜਾਬ ਕੋਲੇ ਵਾਧੂ ਆ ਤੇ ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਦੇਣਾ ਚਾਹੀਦਾ? ਪੰਜਾਬ ਦੇ ਲੋਕ ਜਾਗ ਚੁੱਕੇ ਨੇ। ਜੇ ਕੋਈ ਗੱਲ ਕਰਨੀ ਹੈ, ਉਹ ਵਾਅਦੇ ਕਰੋ ਜਿਹੜੇ ਤੁਸੀਂ ਨਿਭਾ ਸਕੋ। ਜਿਹੜੀਆਂ ਫੋਕੀਆਂ ਹਵਾ ਦੇ ਵਿੱਚ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਲੋਕਾਂ ਨੂੰ ਤੁਹਾਡੇ ਤੇ ਬਹੁਤ ਉਮੀਦਾਂ ਨੇ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦੀ ਆਸ ਆ ਲੋਕਾਂ ਨੂੰ ਤੁਹਾਡੇ ਤੇ ਵੀ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ। ਪਰ ਜਿਹੜੀਆਂ ਆਹ ਹਵਾ ਦੇ ਵਿੱਚ ਗੱਲਾਂ ਨੇ ਵੀ ਸੁੱਖ ਬਿਲਾਸ ਨੂੰ ਸਕੂਲ ਬਣਾ ਦਾਂਗੇ, ਹੈਂ, ਕਿਤੇ ਕੱਲ ਨੂੰ ਇਹ ਨਾ ਕਹਿ ਦਿਓ ਵੀ ਬਾਦਲ ਪਿੰਡ ਤੇ ਵੀ ਕਬਜ਼ਾ ਕਰਕੇ ਆਪਾਂ ਬਾਦਲ ਪਿੰਡ ਦੀ ਜਿੰਨੀ ਜ਼ਮੀਨ ਹੈ ਜਾਂ ਜਿਹੜਾ ਉਹਨਾਂ ਦਾ ਘਰ ਹੈ, ਉਹਨੂੰ ਵੀ ਆਪਾਂ ਕੋਈ ਸੰਸਥਾ ਬਣਾ ਦਾਂਗੇ, ਇਹ ਵੀ ਨਾ ਕਹਿ ਦਿਓ ਕਿਤੇ। ਪਰ ਲੋਕ ਹੁਣ ਜਾਗ ਚੁੱਕੇ ਨੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।